ਭਾਰਤੀ ਕਪਤਾਨ ਵਿਰਾਟ ਕੋਹਲੀ ਨੇ ਪਹਿਲੇ ਵਨਡੇ ਮੈਚ ਇੰਗਲੈਂਡ ਦੇ ਵਿਸ਼ਾਲ ਟੀਚੇ ਨੂੰ ਹਾਸਲ ਕਰ ਦਰਜ ਕੀਤੀ ਜਿੱਤ ਨੂੰ ਵਿਸ਼ੇਸ਼ ਕਰਾਰ ਦਿੱਤਾ ਅਤੇ ਕੇਦਾਰ ਜਾਧਵ ਦੀ ਜੰਮ ਕੇ ਤਾਰੀਫ ਕੀਤੀ। ਮੈਚ ਮਗਰੋਂ ਕੋਹਲੀ ਨੇ ਕਿਹਾ ਕਿ ਇਸ ਜਿੱਤ ਨੂੰ ਭੁਲਾਇਆ ਨਹੀਂ ਜਾ ਸਕਦਾ। ਜਦੋਂ ਸਕੋਰ 63 ਸੀ, ਉਦੋਂ ਵੀ ਮੈਂ ਜਿੱਤ ਦੇ ਬਾਰੇ ਸੋਚ ਰਿਹਾ ਸੀ। ਟੀਮ ਇੰਡੀਆ ਦੀ ਜਿੱਤ ਤੇ ਸਾਬਕਾ ਕ੍ਰਿਕਟਰ ਵਿਰੇਂਦਰ ਸਹਿਵਾਗ ਵੀ ਚੁੱਪ ਨਹੀਂ ਰਹੇ। ਸਹਿਵਾਗ ਨੇ ਟਵੀਟ ਕਰ ਲਿਖਿਆ, "ਜੈ ਕੇਦਾਰ", ਜਦਕਿ ਇੱਕ ਹੋਰ ਟਵੀਟ ਵਿੱਚ ਵੀਰੂ ਨੇ ਕਿਹਾ ਕਿ 10 ਗੁਣਾ ਲਗਾਨ ਵਸੂਲ। ਬੀਤੇ ਦਿਨ ਹੋਏ ਮੈਚ ਦੌਰਾਨ ਭਾਰਤ ਸਾਹਮਣੇ 351 ਰਨ ਦਾ ਟੀਚਾ ਸੀ, ਪਰ ਕੋਹਲੀ ਦੀ 122 ਅਤੇ ਜਾਧਵ ਦੀ 120 ਰਨ ਦੀ ਪਾਰੀ ਨੇ ਅਤੇ ਆਖਰੀ ਪਲਾਂ ਵਿੱਚ ਹਾਰਦਿਕ ਪਾਂਡਿਆ ਦੇ 40 ਰਨਾਂ ਦੀ ਮਦਦ ਦੇ ਨਾਲ ਭਾਰਤ 3 ਵਿਕਟ ਨਾਲ ਜਿੱਤਣ 'ਚ ਸਫਲ ਰਿਹਾ। ਸ਼ਾਨਦਾਰ ਪਾਰੀ ਲਈ ਜਾਧਵ ਨੂੰ ਮੈਨ ਆਫ the match ਵੀ ਚੁਣਿਆ ਗਿਆ। ਇਸ ਮੈਚ ਵਿੱਚ ਵਿਰਾਟ ਨੇ ਵਨਡੇ ਕਰੀਅਰ ਦਾ 27ਵਾਂ ਸੈਂਕੜਾ ਜੜਿਆ। 27 ਵਿੱਚੋਂ 17 ਸੈਂਕੜੇ ਵਿਰਾਟ ਨੇ ਦੂਜੀ ਪਾਰੀ ਯਾਨੀ ਚੇਜ਼ ਕਰਦੇ ਹੋਏ ਲਾਏ ਨੇ। ਸਚਿਨ ਨੇ ਵੀ ਰਨਾਂ ਦਾ ਪਿੱਛਾ ਕਰਦੇ ਹੋਏ 17 ਸੈਂਕੜੇ ਲਾਏ ਨੇ, ਜਿਸ ਕਾਰਨ ਵਿਰਾਟ ਨੇ ਸਚਿਨ ਦੇ ਰਿਕਾਰਡ ਦੀ ਬਰਾਬਰੀ ਕਰ ਲਈ, ਜਦਕਿ ਇੱਕ ਹੋਰ ਰਿਕਾਰਡ ਦੇ ਵਿੱਚ ਵਿਰਾਟ ਨੇ ਸਚਿਨ ਨੂੰ ਵੀ ਪਛਾੜ ਦਿੱਤਾ। ਪਾਕਿਸਤਾਨ ਅਤੇ ਆਸਟ੍ਰੇਲੀਆ ਵਿਚਾਲੇ ਵੀ ਕੜਾ ਮੁਕਾਬਲਾ ਵੇਖਣ ਨੂੰ ਮਿਲਿਆ। ਆਸਟ੍ਰੇਲੀਆ ਦੇ ਮੈਲਬੌਰਨ ਵਿਖੇ ਪਾਕਿਸਤਾਨ ਨੇ ਸ਼ਾਨਦਾਰ ਜਿੱਤ ਹਾਸਲ ਕੀਤੀ। ਪਾਕਿਸਤਾਨ ਨੇ 221 ਰਨ ਦਾ ਟੀਚਾ 48ਵੀਂ ਓਵਰ ਵਿੱਚ 6 ਵਿਕਟ ਨਾਲ ਜਿੱਤ ਲਿਆ। ਅਮਰੀਕੀ ਸਟਾਰ ਸੇਰੇਨਾ ਵਿਲੀਅਮਜ਼ ਨੇ ਹਾਲ ਹੀ ਦੇ ਵਿੱਚ ਐਲੈਕਸਿਸ ਓਹਾਨੀਅਨ ਨਾਲ ਮੰਗਣੀ ਕਰ ਲਈ ਹੈ, ਪਰ ਉਹਨਾਂ ਨੇ ਸਾਫ਼ ਕੀਤਾ ਹੈ ਕਿ ਉਹਨਾਂ ਦਾ ਧਿਆਨ ਹਾਲੇ ਪੂਰੀ ਤਰ੍ਹਾਂ ਨਾਲ ਆਸਟ੍ਰੇਲੀਆਈ ਓਪਨ ਤੇ ਹੈ, ਜਿਹੜਾ ਉਹਨਾਂ ਲਈ ਫਿਲਹਾਲ ਸਭ ਤੋਂ ਮਹੱਤਵਪੂਰਨ ਹੈ। ਸੇਰੇਨਾ ਸਾਲ 2017 ਦੇ ਪਹਿਲੇ ਗ੍ਰੈਂਡ ਸਲੈਮ ਨੂੰ ਜਿੱਤਣ ਤੇ ਆਪਣਾ ਪੂਰਾ ਧਿਆਨ ਲਗਾ ਰਹੀ ਹੈ।